ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਤੁਹਾਨੂੰ ਇਹੋ ਜਿਹੀ ਚੀਜ਼ ਦਿਖਾਣੀ ਆ, ਤੁਹਾਡਾ ਰੂਹ ਬਾਗੋ ਬਾਗ ਹੋ ਜਾਊਗੀ। ਸਾਡੇ ਅਸੀਂ ਜਦੋਂ ਪੁਰਾਣੀਆਂ ਚੀਜ਼ਾਂ, ਜਿਵੇਂ ਕਿ ਆਪਣੇ ਹਿੰਦੁਸਤਾਨ ਦੀ ਧਰਤੀ ਤੇ ਕੁੱਤੇ ਨਲਕੇ, ਖੂਹ, ਖੂਹ ਦੀਆਂ ਟਿੰਡਾਂ ਅਕਸਰ ਤੁਸੀਂ ਫਿਲਮਾਂ, ਸਟੋਰੀਆਂ ਦੇ ਵਿੱਚ ਜਾਂ ਨਾਟਕਾਂ ਦੇ ਵਿੱਚ ਦੇਖਦੇ ਹੋ, ਲੇਕਿਨ ਸਾਡੇ ਹਿੰਦੁਸਤਾਨ ਦੀ ਧਰਤੀ ਤੋਂ, ਪੰਜਾਬ ਦੀ, ਹਰਿਆਣੇ ਦੀ ਧਰਤੀ ਤੋਂ ਤਾਂ ਅਲੋਪ ਹੋ ਗਈਆਂ। ਤੇ ਪਤਾ ਨਹੀਂ ਕਿਉਂ ਅਸੀਂ ਆਪਣੀਆਂ ਪੁਰਾਣੀਆਂ ਚੀਜ਼ਾਂ, ਪੁਰਾਣਾ ਵਿਰਸਾ ਸਾਂਭ ਨਹੀਂ ਸਕੇ। ਪਰ ਮੈਂ ਤੁਹਾਨੂੰ ਦੱਸ ਦਵਾਂ, ਕੈਨੇਡਾ ਦੀ ਧਰਤੀ ਤੇ ਹਾਲੇ ਵੀ ਪੁਰਾਣੀਆਂ ਚੀਜ਼ਾਂ, ਜਿਵੇਂ ਕਿ ਪੁਰਾਣੀਆਂ ਲਾਈਨਾਂ, ਪੁਰਾਣੇ ਰੇਲ ਗੱਡੀ ਦੇ ਇੰਜਣ ਜਿਹੜੇ ਕੋਲੇ ਨਾਲ ਚੱਲਦੇ ਸੀ, ਉਹਨਾਂ ਨੇ ਸਾਂਭ ਕੇ ਰੱਖੇ ਆ। ਖੂਹ ਦੇਖੇ ਮੈਂ ਕੈਨੇਡਾ ਦੀ ਧਰਤੀ ਤੇ, ਤੇ ਨਲਕੇ ਦੇਖੇ ਕੈਨੇਡਾ ਦੀ ਧਰਤੀ ਤੇ। ਤੇ ਜਿਵੇਂ ਤੁਸੀਂ ਵੀ ਆਪਾਂ ਹਿੰਦੁਸਤਾਨ ਦੀ ਧਰਤੀ ਤੇ ਰੇਲਵੇ ਸਟੇਸ਼ਨਾਂ ਤੇ ਜਾ ਕੇ ਤੇ ਕੁੱਤੇ ਨਲਕੇ ਇੱਕ ਦੇਖਦੇ ਹੁੰਦੇ ਸੀ, ਛੋਟੇ ਛੋਟੇ ਨਲਕੇ, ਤੇ ਬਾਕੀ ਆਮ ਤਾਂ ਨਲਕੇ ਸਾਡੇ ਘਰਾਂ 'ਚ ਵੀ ਲੱਗੇ ਹੋਏ ਸੀ ਸਾਰਿਆਂ ਦੇ। ਤੇ ਇੱਕ ਕੁੱਤੇ ਨਲਕੇ ਜਿਹੜੇ ਹੁੰਦੇ ਆ, ਉਹਨੂੰ ਐਂ ਕਰਕੇ ਗਿੜਦੇ ਆ, ਤੇ ਉਹ ਹਿਮਾਚਲ 'ਚ ਵੀ ਬਹੁਤ ਲੱਗੇ ਆ ਹੁਣ, ਤੇ ਉਹ ਆਪਣੇ ਤਾਂ ਅਲੋਪ ਹੋ ਗਏ। ਅਸੀਂ ਦੇਖ ਸਿਰਫ ਫਿਲਮਾਂ 'ਚ ਦੇਖਦੇ ਆ। ਮੈਂ ਇਸ ਧਰਤੀ ਤੇ, ਮੈਨੂੰ ਯਾਦ ਨਹੀਂ ਆ, ਯੂਰਪ ਦੀ ਧਰਤੀ 'ਚ ਪਤਾ ਨਹੀਂ ਜਰਮਨ ਜਾਂ ਸਪੇਨ ਮੈਂ ਗਿਆ ਸੀ, ਉੱਥੇ ਵੀ ਮੈਂ ਖੂਹ ਤੇ ਨਲਕੇ ਦੇਖੇ। ਤੇ ਇਹ ਕੈਨੇਡਾ ਅਮਰੀਕਾ ਦੇ ਵਿੱਚ ਤਾਂ ਆਮ ਜਿਹੀਆਂ ਗੱਲਾਂ ਵੀ ਪੁਰਾਣੀਆਂ ਚੀਜ਼ਾਂ ਨੂੰ ਸਿੱਟਦੇ ਨਹੀਂ, ਉਹ ਵਿਗਾੜਦੇ ਨਹੀਂ, ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਦੇ ਆ। ਆਓ ਫਿਰ ਇੱਕ ਵਾਰ ਤੁਹਾਨੂੰ ਆਪਣੀ ਵਿਰਾਸਤੀ ਚੀਜ਼ ਜੋ ਤੁਹਾਨੂੰ ਆਪਣੇ ਹਿੰਦੁਸਤਾਨ ਦੀ ਧਰਤੀ, ਪੰਜਾਬ ਦੀ ਧਰਤੀ ਯਾਦ ਆ ਜਾਏਗੀ, ਪੰਜਾਬੀ ਵਿਰਾਸਤੀ ਖੂਹ, ਖੂਹ ਦੀਆਂ ਟਿੰਡਾਂ ਦਿਖਾਣੇ ਆ। ਆਓ ਚਲੀਏ, ਦੇਖਦੇ ਹਾਂ ਕਿਆ ਹੈ ਇਸ ਦੇਸ਼ ਮੇਂ ਖਾਸ। ਦੇਖੋ ਇਹ ਖੂਹ, ਮੈਂ ਟਿੰਡਾਂ ਵਾਲਾ ਖੂਹ ਆ, ਬੜਾ ਪਿਆਰਾ ਮਾਹੌਲ ਆ, ਜਿੱਦਾਂ ਸਾਡੇ ਪਹਿਲਾਂ ਹਿੰਦੁਸਤਾਨ ਦੀ ਧਰਤੀ ਤੇ ਸੀ, ਸੇਮ ਪ੍ਰੋਸੈਸ ਆ। ਆਹ ਦੇਖੋ, ਆ ਚੱਕਰ ਆ, ਸ਼ਾਇਦ ਇਹਦੇ ਤੇ ਪਟਾ ਚੱਲਦਾ ਹੋਊਗਾ, ਪਟੇ ਦੇ ਮੂਹਰੇ ਇੰਜਨ ਜਾਂ ਕੋਈ ਮੋਟਰ ਰੱਖੀ ਹੋਵੇਗੀ। ਹੋ ਸਕਦਾ ਹੈ ਜਿੱਦਾਂ ਸਾਡੇ ਬੌਲਦਾਂ ਨਾਲ ਚੱਲਦੀ ਸੀ, ਤੇ ਇੱਥੇ ਘੋੜਿਆਂ ਨਾਲ ਵੀ ਜ਼ਿਆਦਾ ਕਰਕੇ ਖੇਤੀ ਘੋੜਿਆਂ ਨਾਲ ਅਮਰੀਕਾ ਕੈਨੇਡਾ 'ਚ ਕੀਤੀ ਇਹਨਾਂ ਨੇ। ਬਰਫਾਂ ਸੀ ਤੇ ਘੋੜੇ ਜ਼ਿਆਦਾ ਕਰਕੇ ਇੱਥੇ ਵਰਤੋਂ 'ਚ ਲਈ ਜਾਂਦੇ ਆ। ਆਹ ਸੇਮ ਜਿੱਦਾਂ ਦੇਖਦੇ ਹੋ ਇੱਦਾਂ ਇੱਦਾਂ, ਇੱਧਰ ਨੂੰ ਕੈਮਰਾਮੈਨ ਨੂੰ ਮੈਂ ਬੇਨਤੀ ਕਰਾਂਗਾ, ਇੱਧਰ ਨੂੰ ਤੁਸੀਂ ਦਿਖਾ ਲਓ, ਜਿੱਦਾਂ ਜਿੱਦਾਂ ਮੈਂ ਦੱਸਦਾ। ਆਹ ਚੀਜ਼ ਆ ਦੇਖੋ, ਵੱਡਾ ਸਾਰਾ ਖੂਹ ਆ ਕਾਫੀ, ਤੇ ਆਪਣੇ ਪੰਜਾਬ ਦੀ ਯਾਦ ਆਉਂਦੀ ਆ। ਖੂਹ ਦੇ ਵਿੱਚ ਦੇਖੋ ਇਹਨਾਂ ਨੇ ਪੂਰਿਆ ਨਹੀਂ, ਉੱਤੇ ਛੱਤ ਪਾ ਦਿੱਤੀ ਆ, ਗਰਿੱਲ ਬਿਲਕੁਲ ਸੋਹਣੀ ਬਣਾ ਕੇ ਰੱਖ ਦਿੱਤੀ ਆ। ਇਹ ਹੈ ਖੂਹ ਦੀਆਂ ਟਿੰਡਾਂ, ਇਹ ਆ ਖੂਹ ਦੀਆਂ ਟਿੰਡਾਂ। ਇਹ ਥੱਲਿਓਂ ਜਿੱਦਾਂ ਭਰ ਕੇ ਆਂਦਾ ਪਾਣੀ, ਤੇ ਆ ਮੂਹਰੇ ਨੇ ਪਾਈਪ ਲਾਈ ਆ। ਸਾਡੇ ਵੀ ਸੇਮ ਇਹੀ ਪ੍ਰੋਸੈਸ ਸੀ, ਮੈਂ ਦੇਖਿਆ ਪੁਰਾਣੇ ਖੂਹ ਕਿਤੇ ਵਿਰਾਸਤੀ, ਜਿੱਦਾਂ ਆਪਾਂ ਹੁਣ ਕਿਤੇ ਜਾਂਦੇ ਹਾਂ ਦੇਖ ਲੈਂਦੇ ਹਾਂ, ਜਾਂ ਨਾਟਕਾਂ ਫਿਲਮਾਂ 'ਚ ਵੀ ਦੇਖਦੇ ਹਾਂ। ਆਹ ਪਾਈਪ ਦੇ ਵਿੱਚ ਪਾਣੀ ਪੈਂਦਾ, ਇਸ ਬੰਨੇ ਚੜਾ ਆ, ਚੜੇ ਦੇ ਵਿੱਚ ਪਾਣੀ, ਚੜੇ ਦੇ ਵਿੱਚ ਪਾਣੀ ਪੈਂਦਾ। ਪਰ ਆਹ ਪਾਣੀ ਕਿਤੇ ਨਾ ਕਿਤੇ ਮੇਰੇ ਖਿਆਲ 'ਚ ਜਾਂ ਕੋਈ ਐਗਰੀਕਲਚਰ ਦਾ ਇੱਥੇ ਕੰਮ ਹੋਊਗਾ, ਜਾਂ ਫਿਰ ਹੋ ਸਕਦਾ ਕੋਈ ਪਾਣੀ ਦਾ ਸਾਧਨ ਨਹੀਂ ਦੂਰ ਦਰਾਡੇ ਹੋਵੇਗਾ ਇੱਥੇ, ਤਾਂ ਇੱਥੇ ਖੂਹ ਲਾਇਆ ਗਿਆ। ਬਹੁਤ ਹੀ ਪਿਆਰਾ ਖੂਹ, ਮੈਨੂੰ ਤਾਂ ਬੜਾ ਮੇਰਾ ਅੱਜ ਦਿਲ ਬਾਗੋ ਬਾਗ ਹੋ ਗਿਆ। ਤੇ ਥੋੜ੍ਹਾ ਜਿਹਾ ਦੂਰੋਂ ਦਿਖਾਣੇ ਤੁਹਾਨੂੰ ਇਹ, ਦੂਰੋਂ ਦਿਖਾਣੇ ਆ। ਦੂਰੋਂ ਦਿਖਾਉਣ ਦਾ ਮਤਲਬ ਕਿ ਪਤਾ ਲੱਗ ਜੂਗਾ ਵੀ ਵਾਕਈ ਆਪਾਂ ਇਹ ਕਿੱਦਾਂ ਸਾਂਭੀ। ਆਲੇ ਦੁਆਲੇ ਦੇਖੋ ਸਾਰੇ ਗ੍ਰਿਲ ਲਾਈ ਆ, ਕੋਈ ਵੀ ਹਾਦਸਾ ਨਾ ਹੋ ਸਕੇ। ਤੇ ਖੂਹ ਦੀਆਂ ਟਿੰਡਾਂ ਐਜ it is ਉੱਦਾਂ ਹੀ ਆ ਤੇ ਉੱਤੋਂ ਬੰਦ ਕੀਤਾ ਆ। ਬੜਾ ਪਿਆਰਾ ਮਾਹੌਲ ਆ। ਤੇ ਇਹਦੇ ਨਾਲ ਨਾਲ ਵਗਦੀ ਹੈ ਛੋਟੀ ਜਿਹੀ ਨਹਿਰ ਜਾਂਦੀ ਆ। ਨਹਿਰ 'ਚ ਹੁਣ ਪਾਣੀ ਹੈ ਨਹੀਂ ਆ ਤੇ ਆਹ ਬਿਲਕੁਲ ਖੂਹ ਦੀਆਂ ਟਿੰਡਾਂ ਆ। ਤੇ ਜਿੱਦਾਂ ਜਿੱਦਾਂ ਦੇਖਦੇ ਆ ਤੇ ਬੜਾ ਪਿਆਰਾ ਇੱਥੇ ਦਾ ਵਿਊ ਲੱਗਦਾ। ਹੋ ਸਕਦਾ ਕਿਤੇ ਨਾ ਕਿਤੇ ਚੱਲਦਾ ਹੋਵੇਗਾ। ਚੱਲਦਾ ਚੱਲਦੇ ਮਾਹੌਲ ਦੇ ਵਿੱਚ ਯਾਦਾਂ, ਪੁਰਾਣਾ ਵਿਰਸਾ ਯਾਦ ਆ ਗਿਆ ਸਾਡੇ ਹਿੰਦੁਸਤਾਨ ਦੀ ਤੇ ਪੰਜਾਬ ਦੀ ਧਰਤੀ ਦਾ ਇਹ ਪੁਰਾਣਾ ਵਿਰਾਸਤੀ ਖੂਹ। ਤੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਤੁਹਾਡੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨਾਲ ਜੁੜਿਓ। ਇੱਕ ਵਾਰੀ ਫੇਰ ਬੇਨਤੀ ਕਰਦਾ, ਜੇਕਰ ਤੁਹਾਨੂੰ ਅੱਛਾ ਲੱਗਿਆ ਤੇ ਚੈਨਲ ਜਾਏ ਪੁਰਾਣਾ ਖੂਹ ਵਿਰਾਸਤੀ ਕੰਮ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੋਵਾਂਗਾ, ਧੰਨਵਾਦੀ ਹੋਵਾਂਗਾ। ਡਾਕਟਰ ਬੈਂਸ, ਸਤਿ ਸ਼੍ਰੀ ਅਕਾਲ, thank you, Waheguru.